ਸਤਿ ਸ਼੍ਰੀ ਅਕਾਲ ਜੀ। ਅਹ ਸਭ ਨੂੰ ਆਪਾਂ ਨੂੰ ਪਤਾ ਹੀ ਆ ਨਾ, ਰਾਜਵੀਰ ਜਵੰਦਾ ਵੀਰਾ ਜੋ ਇਸ ਟਾਈਮ ਔਖੀ ਸਿਚੁਏਸ਼ਨ ਚੋਂ ਗੁਜ਼ਰ ਰਿਹਾ, ਬਟ ਜਿੰਨੀ ਵੀ ਇੰਪਰੂਵਮੈਂਟ ਆ ਉਹ ਆਪਣੀਆਂ ਅਰਦਾਸਾਂ ਕਰਕੇ ਆ ਜੀ। ਸੋ ਸਾਰੇ ਜਣਿਆਂ ਨੂੰ ਮੇਰੀ ਇੱਕ ਹੋਰ ਰਿਕੁਐਸਟ ਹੈ ਕਿ ਆਪਾਂ ਆਪਣੀ ਅਰਦਾਸ ਨਾ ਬੰਦ ਕਰੀਏ, ਤਾਂ ਕਿ ਵੀਰਾ ਜਲਦੀ ਤੋਂ ਜਲਦੀ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਤੇ ਆਪਣੇ ਸਾਰਿਆਂ ਦੇ ਵਿੱਚ ਹੋਵੇ। ਸਤਿ ਸ਼੍ਰੀ ਅਕਾਲ ਜੀ। ਅਹ ਸਭ ਨੂੰ ਆਪਾਂ ਨੂੰ ਪਤਾ ਹੀ ਆ ਨਾ, ਰਾਜਵੀਰ ਜਵੰਦਾ ਵੀਰਾ ਜੋ ਇਸ ਟਾਈਮ ਔਖੀ ਸਿਚੁਏਸ਼ਨ ਚੋਂ ਗੁਜ਼ਰ ਰਿਹਾ, ਬਟ ਜਿੰਨੀ ਵੀ ਇੰਪਰੂਵਮੈਂਟ ਆ ਉਹ ਆਪਣੀਆਂ ਅਰਦਾਸਾਂ ਕਰਕੇ ਆ ਜੀ। ਸੋ ਸਾਰੇ ਜਣਿਆਂ ਨੂੰ ਮੇਰੀ ਇੱਕ ਹੋਰ ਰਿਕੁਐਸਟ ਹੈ ਕਿ ਆਪਾਂ ਆਪਣੀ ਅਰਦਾਸ ਨਾ ਬੰਦ ਕਰੀਏ, ਤਾਂ ਕਿ ਵੀਰਾ ਜਲਦੀ ਤੋਂ ਜਲਦੀ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਤੇ ਆਪਣੇ ਸਾਰਿਆਂ ਦੇ ਵਿੱਚ ਹੋਵੇ। ਸਤਿ ਸ਼੍ਰੀ ਅਕਾਲ ਜੀ। ਅਹ ਸਭ ਨੂੰ ਆਪਾਂ ਨੂੰ ਪਤਾ ਹੀ ਆ ਨਾ, ਰਾਜਵੀਰ ਜਵੰਦਾ ਵੀਰਾ ਜੋ ਇਸ ਟਾਈਮ ਔਖੀ ਸਿਚੁਏਸ਼ਨ ਚੋਂ ਗੁਜ਼ਰ ਰਿਹਾ, ਬਟ ਜਿੰਨੀ ਵੀ ਇੰਪਰੂਵਮੈਂਟ ਆ ਉਹ ਆਪਣੀਆਂ ਅਰਦਾਸਾਂ ਕਰਕੇ ਆ ਜੀ। ਸੋ ਸਾਰੇ ਜਣਿਆਂ ਨੂੰ ਮੇਰੀ ਇੱਕ ਹੋਰ ਰਿਕੁਐਸਟ ਹੈ ਕਿ ਆਪਾਂ ਆਪਣੀ ਅਰਦਾਸ ਨਾ ਬੰਦ ਕਰੀਏ, ਤਾਂ ਕਿ ਵੀਰਾ ਜਲਦੀ ਤੋਂ ਜਲਦੀ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਤੇ ਆਪਣੇ ਸਾਰਿਆਂ ਦੇ ਵਿੱਚ ਹੋਵੇ। ਸਤਿ ਸ਼੍ਰੀ ਅਕਾਲ ਜੀ। ਅਹ ਸਭ ਨੂੰ ਆਪਾਂ ਨੂੰ ਪਤਾ ਹੀ ਆ ਨਾ, ਰਾਜਵੀਰ ਜਵੰਦਾ ਵੀਰਾ ਜੋ ਇਸ ਟਾਈਮ ਔਖੀ ਸਿਚੁਏਸ਼ਨ ਚੋਂ ਗੁਜ਼ਰ ਰਿਹਾ, ਬਟ ਜਿੰਨੀ ਵੀ ਇੰਪਰੂਵਮੈਂਟ ਆ ਉਹ ਆਪਣੀਆਂ ਅਰਦਾਸਾਂ ਕਰਕੇ ਆ ਜੀ। ਸੋ ਸਾਰੇ ਜਣਿਆਂ ਨੂੰ ਮੇਰੀ ਇੱਕ ਹੋਰ ਰਿਕੁਐਸਟ ਹੈ ਕਿ ਆਪਾਂ ਆਪਣੀ ਅਰਦਾਸ ਨਾ ਬੰਦ ਕਰੀਏ, ਤਾਂ ਕਿ ਵੀਰਾ ਜਲਦੀ ਤੋਂ ਜਲਦੀ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਤੇ ਆਪਣੇ ਸਾਰਿਆਂ ਦੇ ਵਿੱਚ ਹੋਵੇ। ਸਤਿ ਸ਼੍ਰੀ ਅਕਾਲ ਜੀ। ਅਹ ਸਭ ਨੂੰ ਆਪਾਂ ਨੂੰ ਪਤਾ ਹੀ ਆ ਨਾ, ਰਾਜਵੀਰ ਜਵੰਦਾ ਵੀਰਾ ਜੋ ਇਸ ਟਾਈਮ ਔਖੀ ਸਿਚੁਏਸ਼ਨ ਚੋਂ ਗੁਜ਼ਰ ਰਿਹਾ, ਬਟ ਜਿੰਨੀ ਵੀ ਇੰਪਰੂਵਮੈਂਟ ਆ ਉਹ ਆਪਣੀਆਂ ਅਰਦਾਸਾਂ ਕਰਕੇ ਆ ਜੀ। ਸੋ ਸਾਰੇ ਜਣਿਆਂ ਨੂੰ ਮੇਰੀ ਇੱਕ ਹੋਰ ਰਿਕੁਐਸਟ ਹੈ ਕਿ ਆਪਾਂ ਆਪਣੀ ਅਰਦਾਸ ਨਾ ਬੰਦ ਕਰੀਏ, ਤਾਂ ਕਿ ਵੀਰਾ ਜਲਦੀ ਤੋਂ ਜਲਦੀ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਤੇ ਆਪਣੇ ਸਾਰਿਆਂ ਦੇ ਵਿੱਚ ਹੋਵੇ। ਸਤਿ ਸ਼੍ਰੀ ਅਕਾਲ ਜੀ। ਅਹ ਸਭ ਨੂੰ ਆਪਾਂ ਨੂੰ ਪਤਾ ਹੀ ਆ ਨਾ, ਰਾਜਵੀਰ ਜਵੰਦਾ ਵੀਰਾ ਜੋ ਇਸ ਟਾਈਮ ਔਖੀ ਸਿਚੁਏਸ਼ਨ ਚੋਂ ਗੁਜ਼ਰ ਰਿਹਾ, ਬਟ ਜਿੰਨੀ ਵੀ ਇੰਪਰੂਵਮੈਂਟ ਆ ਉਹ ਆਪਣੀਆਂ ਅਰਦਾਸਾਂ ਕਰਕੇ ਆ ਜੀ। ਸੋ ਸਾਰੇ ਜਣਿਆਂ ਨੂੰ ਮੇਰੀ ਇੱਕ ਹੋਰ ਰਿਕੁਐਸਟ ਹੈ ਕਿ ਆਪਾਂ ਆਪਣੀ ਅਰਦਾਸ ਨਾ ਬੰਦ ਕਰੀਏ, ਤਾਂ ਕਿ ਵੀਰਾ ਜਲਦੀ ਤੋਂ ਜਲਦੀ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਤੇ ਆਪਣੇ ਸਾਰਿਆਂ ਦੇ ਵਿੱਚ ਹੋਵੇ। ਸਤਿ ਸ਼੍ਰੀ ਅਕਾਲ ਜੀ। ਅਹ ਸਭ ਨੂੰ ਆਪਾਂ ਨੂੰ ਪਤਾ ਹੀ ਆ ਨਾ, ਰਾਜਵੀਰ ਜਵੰਦਾ ਵੀਰਾ ਜੋ ਇਸ ਟਾਈਮ ਔਖੀ ਸਿਚੁਏਸ਼ਨ ਚੋਂ ਗੁਜ਼ਰ ਰਿਹਾ, ਬਟ ਜਿੰਨੀ ਵੀ ਇੰਪਰੂਵਮੈਂਟ ਆ ਉਹ ਆਪਣੀਆਂ ਅਰਦਾਸਾਂ ਕਰਕੇ ਆ ਜੀ। ਸੋ ਸਾਰੇ ਜਣਿਆਂ ਨੂੰ ਮੇਰੀ ਇੱਕ ਹੋਰ ਰਿਕੁਐਸਟ ਹੈ ਕਿ ਆਪਾਂ ਆਪਣੀ ਅਰਦਾਸ ਨਾ ਬੰਦ ਕਰੀਏ, ਤਾਂ ਕਿ ਵੀਰਾ ਜਲਦੀ ਤੋਂ ਜਲਦੀ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਤੇ ਆਪਣੇ ਸਾਰਿਆਂ ਦੇ ਵਿੱਚ ਹੋਵੇ। ਸਤਿ ਸ਼੍ਰੀ ਅਕਾਲ ਜੀ। ਅਹ ਸਭ ਨੂੰ ਆਪਾਂ ਨੂੰ ਪਤਾ ਹੀ ਆ ਨਾ, ਰਾਜਵੀਰ ਜਵੰਦਾ ਵੀਰਾ ਜੋ ਇਸ ਟਾਈਮ ਔਖੀ ਸਿਚੁਏਸ਼ਨ ਚੋਂ ਗੁਜ਼ਰ ਰਿਹਾ, ਬਟ ਜਿੰਨੀ ਵੀ ਇੰਪਰੂਵਮੈਂਟ ਆ ਉਹ ਆਪਣੀਆਂ ਅਰਦਾਸਾਂ ਕਰਕੇ ਆ ਜੀ। ਸੋ ਸਾਰੇ ਜਣਿਆਂ ਨੂੰ ਮੇਰੀ ਇੱਕ ਹੋਰ ਰਿਕੁਐਸਟ ਹੈ ਕਿ ਆਪਾਂ ਆਪਣੀ ਅਰਦਾਸ ਨਾ ਬੰਦ ਕਰੀਏ, ਤਾਂ ਕਿ ਵੀਰਾ ਜਲਦੀ ਤੋਂ ਜਲਦੀ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਤੇ ਆਪਣੇ ਸਾਰਿਆਂ ਦੇ ਵਿੱਚ ਹੋਵੇ। ਸਤਿ ਸ਼੍ਰੀ ਅਕਾਲ ਜੀ। ਅਹ ਸਭ ਨੂੰ ਆਪਾਂ ਨੂੰ ਪਤਾ ਹੀ ਆ ਨਾ, ਰਾਜਵੀਰ ਜਵੰਦਾ ਵੀਰਾ ਜੋ ਇਸ ਟਾਈਮ ਔਖੀ ਸਿਚੁਏਸ਼ਨ ਚੋਂ ਗੁਜ਼ਰ ਰਿਹਾ, ਬਟ ਜਿੰਨੀ ਵੀ ਇੰਪਰੂਵਮੈਂਟ ਆ ਉਹ ਆਪਣੀਆਂ ਅਰਦਾਸਾਂ ਕਰਕੇ ਆ ਜੀ। ਸੋ ਸਾਰੇ ਜਣਿਆਂ ਨੂੰ ਮੇਰੀ ਇੱਕ ਹੋਰ ਰਿਕੁਐਸਟ ਹੈ ਕਿ ਆਪਾਂ ਆਪਣੀ ਅਰਦਾਸ ਨਾ ਬੰਦ ਕਰੀਏ, ਤਾਂ ਕਿ ਵੀਰਾ ਜਲਦੀ ਤੋਂ ਜਲਦੀ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਤੇ ਆਪਣੇ ਸਾਰਿਆਂ ਦੇ ਵਿੱਚ ਹੋਵੇ। ਸਤਿ ਸ਼੍ਰੀ ਅਕਾਲ ਜੀ। ਅਹ ਸਭ ਨੂੰ ਆਪਾਂ ਨੂੰ ਪਤਾ ਹੀ ਆ।